ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਕਾਲੇ ਕਾਂਟੇ ਦਾ ਬੱਚਾ, ਦੋ ਦੰਦ ਮਾਰਵਾੜੀ ਵਛੇਰਾ ਮਿਰਜ਼ਾ ਦਿਖਾਉਣ ਲੱਗਿਆ, ਜਿਹੜਾ ਕਿ ਮਿਲਕ ਟੀਥ ਤੇ ਟੂ ਟੀਥ ਕੈਟਾਗਰੀ ਦੇ ਵਿੱਚ ਚਾਰ ਸ਼ੋਅ ਜਿੱਤ ਚੁੱਕਿਆ। ਹਾਲੇ ਵੀ ਇਹ ਟੂ ਟੀਥ ਆ ਉਮਰ ਦੇ ਵਿੱਚ। ਫਰੀਦਕੋਟ ਤੇ ਜਿਹੜਾ ਭੋਗੀ ਵਾਲਾ ਸ਼ੋਅ ਹੋਇਆ ਸੀ, ਉਹਦੇ ਵਿੱਚ ਇਹ ਮਿਲਕ ਟੀਥ ਕੈਟਾਗਰੀ ਦੇ ਵਿੱਚ ਜਿੱਤਿਆ। ਮੋਗੇ ਤੇ ਹਨੂਮਾਨਗੜ੍ਹ ਵਾਲੇ ਸ਼ੋਅ ਦੇ ਵਿੱਚ ਇਹ ਟੂ ਟੀਥ ਕੈਟਾਗਰੀ ਦਾ ਵਿਨਰ ਬਣਿਆ। ਚੰਗੀਆਂ ਪੋਜੀਸ਼ਨਾਂ ਇਹਨੇ ਹਾਸਲ ਕੀਤੀਆਂ। ਚਾਰੇ ਸ਼ੋਆਂ ਦੇ ਵਿੱਚ ਇਹਨੇ ਪਹਿਲੀਆਂ ਚਾਰ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਉਮਰ ਹਾਲੇ ਮਿਰਜੇ ਦੀ ਛੱਤੀ ਮਹੀਨੇ ਹੋਈ ਆ ਤੇ ਹਾਈਟ ਇਹਦੀ ਪ੍ਰੋਪਰ ਚੌਂਹਠ ਇੰਚ ਆ ਦੋਸਤੋ। ਪਿਓ ਵਾਲੇ ਪਾਸਿਓਂ ਇਹ ਕਾਲੇ ਕਾਂਟੇ ਦਾ ਡਾਇਰੈਕਟ ਬੱਚਾ ਆ ਗਿਆ ਤੇ ਮਾਂ ਇਹਦੀ ਉਦੈਪੁਰ ਪੈਲਸ ਲਾਈਨ ਦੀ ਘੋੜੀ ਆ ਭਾਈ ਰਾਹੁਲ ਦੇ ਕੋਲੇ। ਸੋ ਬਲੱਡ ਲਾਈਨ ਮਿਰਜੇ ਦੀ ਬਹੁਤ ਜ਼ਿਆਦਾ ਚੰਗੀ ਆ। ਪਿਛਲੇ ਸਾਲ ਇਹ ਇੱਕ ਘੋੜੀ ਤੇ ਛੱਡਿਆ ਸੀਗਾ, ਰਿਜ਼ਲਟ ਵੀ ਆ ਚੁੱਕਿਆ। ਇੱਕ ਰੰਗੀ ਕਾਲੀ ਘੋੜੀ ਦੇ ਉੱਤੇ ਵਛੇਰਾ ਦਿੱਤਾ ਇਹਨੇ, ਉਹ ਵੀ ਤੁਹਾਨੂੰ ਵੀਡੀਓ ਦੀ ਲਾਸਟ ਦੇ ਵਿੱਚ ਦਿਖਾਵਾਂਗੇ। ਆਪਦੀ ਵੀ ਜਿਹੜੀ ਮਿਰਜੇ ਦੀ ਮਾਰਕਿੰਗ ਆ, ਬਹੁਤ ਜ਼ਿਆਦਾ ਚੰਗੀ ਆ। ਪਿਛਲੇ ਦੋ ਪੈਰ ਤੇ ਅਗਲਾ ਇੱਕ ਪੈਰ ਚਿੱਟਾ ਦੋਸਤੋ ਇਹਦਾ, ਤੇ ਰੰਗ ਇਹਦਾ ਜਿਹੜਾ ਪਿਓਰ ਜੈਡ ਬਲੈਕ ਆ। ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਪ੍ਰੋਪਰ ਮਾਰਕਿੰਗ ਆ ਇਹਦੀ। ਤੁਸੀਂ ਮਾਰਕਿੰਗ ਚੈੱਕ ਕਰਿਓ, ਬਲੇਜ ਬਹੁਤ ਜ਼ਿਆਦਾ, ਜਮਾਂ ਐਨ ਸਿੱਧਾ ਸਟਰੇਟ ਪੱਟਾ ਹੈਗਾ ਇਹਦੇ ਮੱਥੇ ਦੇ ਉੱਤੇ। ਸੋ ਐਟੀਟਿਊਡ ਮਿਰਜੇ ਦੇ ਵਿੱਚ ਬਹੁਤ ਜ਼ਿਆਦਾ ਆ। ਇਹਦੀ ਜਿਹੜੀ ਸਟੱਡ ਸਰਵਿਸ ਆ, ਹੁਣ ਓਪਨ ਕੀਤੀ ਗਈ ਆ। ਪੱਚੀ ਹਜ਼ਾਰ ਰੁਪਈਆ ਸਿਰਫ ਮੀਟਿੰਗ ਫੀਸ ਇਹਦੀ ਰੱਖੀ ਗਈ ਆ। ਉਹਦੇ ਪਿੱਛੇ ਕਾਰਨ ਇਹ ਆ ਵੀ ਹਜੇ ਇਹਦੀ ਸਟੱਡ ਸਰਵਿਸ ਓਪਨ ਹੀ ਕੀਤੀ ਆ। ਸੋ ਮਾਰਕਿੰਗ ਦੇਖੋ ਤੁਸੀਂ, ਬਲੇਜ ਬਹੁਤ ਜ਼ਿਆਦਾ ਸੋਹਣਾ ਤੇ ਕੰਨਾਂ ਦਾ ਤਾਂ ਜਮਾ ਦਿਲ ਬਣਦਾ। ਸੋ ਸਟੱਡ ਸਰਵਿਸ ਇਹਦੀ ਤੁਸੀਂ ਲੈ ਸਕਦੇ ਹੋ ਮਿਰਜੇ ਦੀ। ਇੰਨੀ ਘੱਟ ਫੀਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਇੰਨੀ ਚੰਗੀ ਲਾਈਨ ਦਾ ਘੋੜਾ ਜਿਹੜਾ ਮਿਲ ਜੂਗਾ ਕ੍ਰੋਸਿੰਗ ਵਾਸਤੇ। ਸੋ ਰਿਜ਼ਲਟ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਚੰਗੇ ਆਉਣਗੇ, ਕਿਉਂਕਿ ਲਾਈਨ ਬਹੁਤ ਜ਼ਿਆਦਾ ਚੰਗੀ ਆ ਤੇ ਪੰਜਾਬ ਦੀ ਬਰੀਡ ਨੂੰ, ਮਾਰਵਾੜੀ ਬਰੀਡ ਨੂੰ ਸੁਧਾਰਨ ਦੇ ਵਿੱਚ ਮਿਰਜ਼ਾ ਜਿਹੜਾ ਇੱਕ ਅਹਿਮ ਰੋਲ ਅਦਾ ਕਰੂਗਾ। ਸੋ ਸਟੱਡ ਸਰਵਿਸ ਲੈਣ ਵਾਸਤੇ ਬਾਈ ਜੀ ਹੁਣਾਂ ਦਾ ਕੰਟੈਕਟ ਨੰਬਰ ਨੋਟ ਕਰ ਲਓ। ਇਸ ਘੋੜੇ ਦੇ ਓਨਰ ਨੇ ਸਰਤਾਜ ਸੰਧੂ ਜੀ, ਪਿੰਡ ਕੰਮਿਆਣਾ ਤੋਂ, ਫਰੀਦਕੋਟ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਕੰਮਿਆਣਾ। ਬਾਈ ਗੁਰਜੀਤ ਦਾ ਆਪਾਂ ਕੰਟੈਕਟ ਨੰਬਰ ਸ਼ੇਅਰ ਕਰਤਾ, ਉਹਦੇ ਤੇ ਕਾਲ ਕਰ ਲਿਓ ਤੁਸੀਂ। ਜੇ ਉਹ ਨੰਬਰ ਨਾ ਲੱਗਿਆ ਤਾਂ ਤੁਸੀਂ ਬਾਅਦ ਦੇ ਵਿੱਚ ਬਾਈ ਜਗਮੋਹਨ ਵਾਲੇ ਤੇ ਕਾਲ ਕਰ ਸਕਦੇ ਹੋ, ਕਈ ਵਾਰੀ ਨੰਬਰ ਨਹੀਂ ਲੱਗਦਾ। ਵੈਸੇ ਤੁਸੀਂ ਜਿਹੜੀ ਕਾਲ ਆ ਬਾਈ ਜ ਗੁਰਜੀਤ ਵਾਲੇ ਨੰਬਰ ਤੇ ਕਰਿਓ। ਸੋ ਦੂਜਾ ਨੰਬਰ ਆ ਜਿਹੜਾ ਆਪਾਂ ਉਹ ਬਾਈ ਜਗਮੋਹਨ ਦਾ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ, ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਮਿਰਜ਼ਾ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਸਟੱਡ ਸਰਵਿਸ ਲੈਣ ਵਾਸਤੇ ਤੁਸੀਂ ਵੈਸੇ ਪਹਿਲਾਂ ਕਾਲ ਕਰ ਲਿਓ ਬਾਈ ਗੁਰਜੀਤ ਨੂੰ। ਪੱਚੀ ਹਜ਼ਾਰ ਰੁਪਈਆ ਮੀਟਿੰਗ ਫੀਸ ਬਹੁਤ ਜ਼ਿਆਦਾ ਜਾਇਜ਼ ਫੀਸ ਰੱਖੀ ਗਈ ਆ। ਤੇ ਆਹ ਰਿਜ਼ਲਟ ਚੈੱਕ ਕਰੋ, ਇੱਕ ਰੰਗੀ ਕਾਲੀ ਘੋੜੀ ਆ ਦੋਸਤੋ ਜਿਹਦੇ ਮਗਰ ਇਹ ਬੱਚਾ ਆਇਆ, ਤੇ ਬੱਚੇ ਦਾ ਸਾਈਜ਼ ਸੂਜ ਵੀ ਬਹੁਤ ਜ਼ਿਆਦਾ ਆ। ਹਾਲੇ ਇੱਥੇ ਵੀਡੀਓ ਦੇ ਵਿੱਚ ਇਹ ਤਿੰਨ ਚਾਰ ਦਿਨਾਂ ਦਾ ਹੀ ਆ ਬੱਚਾ। ਪ੍ਰੋਪਰ ਪੰਚ ਕਲਿਆਣ ਇਹਦੀ ਮਾਰਕਿੰਗ ਆਈ ਆ। ਕੰਨ ਬਹੁਤ ਜ਼ਿਆਦਾ ਛੋਟਾ ਤੇ ਕੁੰਡੀ ਵਾਲਾ ਆਇਆ ਮਿਰਜੇ ਵਾਂਗ ਹੀ, ਤੇ ਪਟਾ ਇਹਦਾ ਵੀ ਜਮਾ ਐਨ ਸਿੱਧਾ ਸਟਰੇਟ ਆਗਾ। ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਰਿਜ਼ਲਟ ਕਿਵੇਂ ਦਾ ਲੱਗਿਆ। ਤੇ ਇੱਕ ਤੁਹਾਨੂੰ ਆਪਾਂ ਅਮੈਰੀਕਨ ਪਿਟਬੁਲ ਟੈਰਰ ਆਹ ਜਿਹੜਾ ਕੁੱਤਾ ਦਿਖਾਉਣ ਲੱਗਿਆ, ਜਿਹਦੀ ਕ੍ਰੋਸਿੰਗ ਵਾਸਤੇ ਕੁੱਤਾ ਇਹ ਓਪਨ ਆਗਾ, ਤੇ ਇਹਦੀ ਵੀ ਤੁਸੀਂ ਸਟੱਡ ਸਰਵਿਸ ਲੈ ਸਕਦੇ ਹੋ। ਇਹਦੀ ਸਟੱਡ ਸਰਵਿਸ ਤੁਸੀਂ ਕੁਆਲਿਟੀ ਫੀਮੇਲ ਦੇ ਉੱਤੇ ਫ੍ਰੀ ਆਫ ਕਾਸਟ ਲੈ ਸਕਦੇ ਹੋ। ਸੋ ਇਹ ਬੜੀ ਵਧੀਆ ਗੱਲ ਆ ਦੋਸਤੋ। ਇਹ ਬਾਈ ਜੀ ਹੁਣਾਂ ਨੇ ਨਾ ਚਾਰ ਮੇਲ ਫੀਮੇਲ ਬਾਹਰੋਂ ਅਮੈਰੀਕਾ ਦੇ ਵਿੱਚੋਂ ਇੰਪੋਰਟ ਕਰਾਏ ਸੀਗੇ। ਆਹ ਸੀਗੇ ਉਹ ਜਿਨ੍ਹਾਂ ਦੀ ਆਪਾਂ ਫੋਟੋ ਲਾਈ ਆ, ਚੈੱਕ ਕਰ ਲਓ ਕੁਆਲਿਟੀ ਵਾਈਜ਼ ਇਹ ਵੀ ਮੇਲ ਫੀਮੇਲ ਬਹੁਤ ਜ਼ਿਆਦਾ ਚੰਗੇ ਸੀ। ਇਹਨਾਂ ਤੋਂ ਹੀ ਇਹ ਜਿਹੜਾ ਅੱਗੇ ਬੱਚਾ ਤਿਆਰ ਹੋਇਆ ਤੇ ਬਾਈ ਜੀ ਹੁਣਾਂ ਨੇ ਇਹਦਾ ਨਾਂ ਰੱਖਿਆ ਗਾ ਡਾਕੂ। ਸੋ ਇਹਦੀ ਵੀ ਤੁਸੀਂ ਜਿਹੜੀ ਸਰਵਿਸ ਲੈ ਸਕਦੇ ਹੋ ਤੇ ਬੜੀ ਵਧੀਆ ਗੱਲਬਾਤ ਆ। ਮਾਰਕਿੰਗ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਆ ਡਾਕੂ ਦੀ। ਸੋ ਜਿਹੜਾ ਵੀ ਕੋਈ ਚਾਹਵਾਨ ਆ ਸੱਜਣ ਚੰਗੀ ਅਮੈਰੀਕਨ ਪਿਟਬੁਲ ਫੀਮੇਲ ਦੇ ਉੱਤੇ ਸਟੱਡ ਸਰਵਿਸ ਇਹਦੀ ਲੈਣਾ ਚਾਹੁੰਦਾ ਕ੍ਰੋਸਿੰਗ, ਤਾਂ ਤੁਸੀਂ ਬੇਝਿਜਕ ਹੋ ਕੇ ਬਾਈ ਗੁਰਜੀਤ ਨੂੰ ਫੋਨ ਲਾ ਲਿਓ।